ਇਹ ਬਾਈ ਜੀ ਵੀਹ ਮਾਡਲ ਆ।
ਹਾਂਜੀ।
ਟਾਇਰ ਇਹਦੇ ਨਾਲ ਦੇ ਸਾਰਾ ਸੀਲਡ ਆ ਇੰਜਨ।
ਸਾਰਾ ਸੀਲਡ ਆ। ਟਾਇਰ ਨਾਲ ਦੇ ਕਿੰਨੇ ਕੁ ਨੇ?
ਟਾਇਰ ਨਾਲ ਦੇ ਹੋਣਗੇ ਪਚਾਸੀ ਪੈਸੇ। ਇਹ ਬਾਈ ਜੀ ਦੋ ਸੌ ਪਝੱਤਰ ਡੀ I ਤਿਰਾਸੀ ਮਾਡਲ ਆ।
ਠੀਕ ਹੈ।
ਹਾਂ, ਇਹ ਸਾਰਾ ਤਿਆ- ਤਿਆਰ ਕਰਵਾਇਆ ਵਾ ਜੀ।
ਤਿਆਰ ਕਰਵਾਇਆ ਹੋਇਆ ਸਾਰਾ।
ਹਾਂਜੀ। ਇਹ ਬਾਈ ਜੀ ਦੋ ਹਜ਼ਾਰ ਬਾਰਾਂ ਮਾਡਲ ਆ।
ਹਾਂਜੀ।
ਸਾਰਾ ਜੈਨੂਅਨ ਟਰੈਕਟਰ ਆ।
ਠੀਕ ਹੈ ਜੀ।
ਪਾਵਰ ਸਟੀਅਰਿੰਗ ਆ। ਇਹ ਬਾਈ ਦੋ ਹਜ਼ਾਰ ਦੋ ਮਾਡਲ ਆ।
ਹਾਂਜੀ।
ਪੰਜਾਬ ਨੰਬਰ ਆ।
ਠੀਕ ਹੈ ਜੀ।
ਟਾਇਰ ਇਹਦੇ ਚਾਰੇ ਸੱਠ ਪੈਸੇ ਆ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਆ ਮੋਗਾ ਟਰੈਕਟਰ ਮੰਡੀ ਤੇ, ਜਿੱਥੇ ਬਾਈ ਆਪਣੇ ਨਾਲ ਜਗਤਾਰ ਜੁੜਿਆ। ਕਾਫੀ ਟਾਈਮ ਹੋ ਗਿਆ ਬਾਈ ਨਾਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਬਾਈ ਠੀਕ ਹੈ?
ਠੀਕ ਹੈ ਬਾਈ ਜੀ, ਠੀਕ ਹੈ, ਠੀਕ।
ਕਾਫੀ ਟਾਈਮ ਹੋ ਗਿਆ ਵੀਡੀਓ ਬਣਾਈ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਜੇ ਗੱਲ ਕਰੀਏ, ਕਿੰਨੇ ਕੁ ਟਰੈਕਟਰ ਲੈ ਕੇ ਆਏ ਹੋ?
ਬਾਈ ਜੀ ਅੱਜ ਤਾਂ ਚਾਰ ਕੁ ਟਰੈਕਟਰ ਹੀ ਲਿਆਏ।
ਚਾਰ ਟਰੈਕਟਰ।
ਹਾਂਜੀ।
ਤੇ ਕੰਡੀਸ਼ਨਾਂ ਦੇ ਕਿੱਦਾਂ ਰਹਿਣਗੇ?
ਪੂਰੀ ਵਧੀਆ ਕੰਡੀਸ਼ਨ ਦੇ ਟਰੈਕਟਰ ਬਾਈ ਜੀ।
ਪੂਰੀ ਵਧੀਆ ਦੇ।
ਹਾਂਜੀ।
ਠੀਕ ਹੈ। ਤੇ ਸੱਤ ਅੱਠ।
ਤੇ ਟਰੈਕਟਰ ਆਪਣੇ ਕੋਲੇ ਹੈਗੇ ਸੱਤ ਅੱਠ ਹੋਰ ਵੀ। ਹਾਂਜੀ।
ਠੀਕ ਹੈ, ਬਾਕੀਆਂ ਦੀ ਡਿਟੇਲ ਜਦੋਂ ਆਪਾਂ ਇਹ ਚਾਰ ਦਿਖਾ ਤੇ ਉਦੋਂ ਬਾਅਦ ਦੇ ਦਿਆਂਗੇ।
ਹਾਂਜੀ ਹਾਂ, ਠੀਕ ਹੈ ਬਾਈ ਜੀ।
ਠੀਕ ਹੈ। ਤੇ ਲੋਕੇਸ਼ਨ ਕੀ ਪੈ ਜਾਂਦੀ ਹੈ ਬਾਈ? ਪਿੰਡ ਕਿਹੜਾ ਪੈ ਗਿਆ?
ਪਿੰਡ ਮਾਣੂਕੇ ਗਿੱਲ ਆ ਜੀ, ਮੋਗਾ ਜ਼ਿਲ੍ਹਾ, ਨਿਹਾਲ ਸਿੰਘ ਵਾਲਾ ਤਹਿਸੀਲ ਹੈ ਜੀ।
ਹਾਂਜੀ। ਠੀਕ ਹੈ, ਨਿਹਾਲ ਸਿੰਘ ਵਾਲਾ ਤਹਿਸੀਲ ਹੈ।
ਹਾਂਜੀ।
ਪਿੰਡ ਹੀ ਹੁੰਦੇ ਆਪਣੇ ਕੋਲੇ?
ਪਿੰਡ ਹੀ ਹੁੰਦੇ ਟਰੈਕਟਰ ਵੀਰੇ।
ਠੀਕ ਹੈ। ਤੇ ਪਿੰਡ ਵੀ ਤੁਸੀਂ ਲਿਜਾ ਜਾ ਕੇ ਬਾਈ ਖਰੀਦ ਸਕਦੇ ਹੋ ਜੇ ਮੰਡੀ ਤੇ ਆਉਣੇ ਹੋ। ਮੰਡੀ ਕਿੱਥੇ ਲੱਗਦੀ ਹੈ ਇਹ?
ਐਤਵਾਰ ਮੋਗਾ ਹੀ ਲੱਗਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਮੋਗੇ ਲੱਗਦੀ ਹੈ ਬੁੱਗੀਪੁਰੇ ਚੌਂਕ 'ਚ ਹਨਾ?
ਬੁੱਗੀਪੁਰਾ ਚੌਂਕ 'ਚ। ਹਾਂਜੀ।
ਬੁੱਗੀਪੁਰਾ ਚੌਂਕ 'ਚ ਲੱਗਦੀ ਹੈ ਬਾਈ ਇਹ, ਇੱਥੇ ਵੀ ਖਰੀਦ ਸਕਦੇ ਹੋ।
ਹਾਂ।
ਹੁਣ ਆਪਾਂ ਜਗਤਾਰ ਪੈਂਤੀ ਦੇ ਤੋਂ ਸਟਾਰਟ ਕਰਦੇ ਹਾਂ, ਸੋਨਾਲੀਕਾ ਤੋਂ ਉਨਤਾਲੀ ਐਚ ਪੀ।
ਹਾਂਜੀ।
ਇਹਦੇ ਬਾਰੇ ਬਾਈ ਦੱਸ।
ਇਹ ਬਾਈ ਜੀ ਵੀਹ ਮਾਡਲ ਆ।
ਹਾਂਜੀ।
ਟਾਇਰ ਇਹਦੇ ਨਾਲ ਦੇ ਸਾਰਾ ਸੀਲਡ ਆ ਇੰਜਨ।
ਸਾਰਾ ਸੀਲਡ ਆ। ਟਾਇਰ ਨਾਲ ਦੇ ਕਿੰਨੇ ਕੁ ਨੇ?
ਟਾਇਰ ਨਾਲ ਦੇ ਹੋਣਗੇ ਪਚਾਸੀ ਪੈਸੇ।
ਪਚਾਸੀ ਪੈਸੇ ਟਾਇਰ ਨਾਲ ਦੇ ਨੇ ਮਿੱਤਰੋ।
ਹਾਂਜੀ।
ਸਾਈਡ ਗੇਅਰ 'ਚ ਆ ਗਿਆ ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ। ਪੈਂਤੀ ਵਾਲਾ ਸੋਨਾਲੀਕਾ ਜੀ।
ਠੀਕ ਹੈ ਜੀ।
ਹਾਂ।
ਤੇ ਇੰਜਨ ਗੇਅਰ ਦਾ ਕਿੱਦਾਂ ਰਹੂ?
ਇੰਜਨ ਗੇਅਰ ਦਾ ਬਾਈ ਜੀ ਵਾਹ ਕੇ ਸੌਦਾ ਕਰ ਸਕਦੇ ਆਪਾਂ ਨਾਲ।
ਵਾਹ ਕੇ ਸੌਦਾ ਕਰ ਸਕਦੇ ਹੋ ਬਾਈ।
ਹਾਂਜੀ।
ਇੰਜਨ ਗੇਅਰ ਦਾ ਬਾਈ ਕਹਿੰਦਾ ਚੰਗਾ। ਟਰੈਕਟਰ ਦੇਖ ਸਕਦੇ ਹੋ, ਡਬਲ ਡਿਸਟ੍ਰੀਬਿਊਟਰ 'ਚ ਹੈ ਤੇ ਸਾਈਡ ਗੇਅਰ 'ਚ ਆ ਗਿਆ।
ਹਾਂਜੀ। ਸਾਈਡ ਗੇਅਰ 'ਚ ਸਾਰੇ ਜੈਨੂਅਨ ਆ ਬਾਈ ਜੀ।
ਮਗਰਿਆਟ ਮਗਰੂਟ ਬਾਈ ਪੂਰੇ ਸਾਫ਼ ਪਏ ਨੇ, ਕੋਈ ਗਲੇ ਫਲੇ ਨਹੀਂ। ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਬਾਈ ਕਹਿੰਦਾ ਡਬਲ ਕਲੱਚ ਹੈ।
ਡਬਲ ਕਲੱਚ ਆ।
ਬਾਈ ਕਹਿੰਦਾ ਵਾਹ ਕੇ ਤਸੱਲੀ ਕਰਕੇ ਸੌਦਾ ਲਿਓ ਕਰ।
ਹਾਂ।
ਤੇ ਕਿਹੜੇ ਤੇਰਾਂ ਵਾਲੇ ਟਾਇਰਾਂ 'ਚ ਹੈ?
ਤੇਰਾਂ ਦੇ ਟਾਇਰਾਂ 'ਚ ਆ ਜੀ।
ਤੇਰਾਂ ਦੇ ਟਾਇਰਾਂ 'ਚ ਹੈ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ। ਮਾਡਲ ਬਾਈ ਵੀਹ ਦਾ ਰੇਟ ਬਾਈ
ਵੀਹ ਆ ਜੀ। ਇਹਦਾ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਰੇਟ ਆ ਜੀ।
ਚਾਰ ਲੱਖ ਪੰਦਰਾਂ ਹਜ਼ਾਰ ਡਿਮਾਂਡ ਹੈ ਮੌਕੇ ਦਾ।
ਹਾਂਜੀ। ਮੌਕੇ ਤੇ ਕਰ ਦਿਆਂਗੇ ਡਿਸਕਾਊਂਟ ਜੀ।
ਮੌਕੇ ਤੇ ਡਿਸਕਾਊਂਟ ਮਿੱਤਰੋ ਹੋ ਜਾਊਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ ਮਹਿੰਦਰਾ ਦੋ ਸੌ ਪਚੱਤਰ ਡੀ I। ਬਾਈ ਦੱਸੀ ਇਹਦੇ ਬਾਰੇ।
ਇਹ ਬਾਈ ਜੀ ਦੋ ਸੌ ਪਝੱਤਰ ਡੀ I ਤਿਰਾਸੀ ਮਾਡਲ ਆ।
ਠੀਕ ਹੈ।
ਹਾਂ, ਇਹ ਸਾਰਾ ਤਿਆ- ਤਿਆਰ ਕਰਵਾਇਆ ਵਾ ਜੀ।
ਤਿਆਰ ਕਰਵਾਇਆ ਹੋਇਆ ਸਾਰਾ।
ਹਾਂਜੀ।
ਰੰਗ ਪੇਂਟ ਦਾ ਰੀਜਨਲ ਹੈ?
ਰੰਗ ਪੇਂਟ ਦੁਬਾਰੇ ਕਰਾਇਆ ਵਾ ਸਾਰਾ।
ਠੀਕ ਹੈ।
ਸਾਰਾ, ਹਾਂ।
ਸਾਰਾ ਦੁਬਾਰੇ ਕਰਾਇਆ ਹੋਇਆ ਬਾਈ। ਬਾਈ ਨੇ ਗੱਲ ਪਹਿਲੀ ਦੱਸਤੀ।
ਹਾਂ।
ਤਿਰਾਸੀ ਮਾਡਲ ਹੈ।
ਹਾਂ।
ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਿੰਗਲ ਕਲੱਚ ਹੈ ਬਾਈ?
ਸਿੰਗਲ ਕਲੱਚ ਆ ਬਾਈ ਜੀ।
ਸਿੰਗਲ ਕਲੱਚ ਆ ਗਿਆ। ਟਰੈਕਟਰ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ ਜਗਤਾਰ?
ਟਾਇਰ ਬਾਈ ਇਹਦੇ ਸੱਠ ਪੈਸੇ ਲਾ ਲਓ ਰੀਜਨਲ।
ਸੱਠ ਪੈਸੇ ਟਾਇਰ ਪਏ ਨੇ, ਸੱਠ ਪੈਸੇ ਟਾਇਰ ਪਏ ਨੇ ਬਾਈ।
ਹਾਂ,
ਤੇ ਮਾਡਲ ਕਿੰਨੇ ਸੀ? ਤਿਰਾਸੀ। ਤੇ ਰੇਟ ਬਾਈ?
ਤਿਰਾਸੀ ਆ ਬਾਈ ਜੀ। ਰੇਟ ਇਹਦਾ ਬਾਈ ਜੀ ਆਪਾਂ ਸਵਾ ਲੱਖ ਰੁਪਈਆ ਕਰਦੇ ਆ, ਦੇ ਦਿਆਂਗੇ ਇੱਕ ਲੱਖ ਪੰਦਰਾਂ ਹਜ਼ਾਰ ਦਾ।
ਹਾਂਜੀ, ਇੱਕ ਲੱਖ ਪੰਦਰਾਂ ਹਜ਼ਾਰ ਦਾ ਬਣੂ।
ਹਾਂਜੀ।
ਇੱਕ ਲੱਖ ਪੰਦਰਾਂ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ। ਟਰੈਕਟਰ ਸਾਰਾ ਚੰਗਾ। ਆਜੋ ਗਾਲ।
ਡੀ ਆਈ ਹੋਇਆ ਵਾ।
ਡੀ ਆਈ ਹੋਇਆ ਹੋਇਆ ਜੀ?
ਹਾਂਜੀ, ਡੀ ਆਈ ਹੋਇਆ।
ਡੀ ਆਈ ਹੋਇਆ ਹੋਇਆ ਟਰੈਕਟਰ ਚੰਗਾ, ਹਾਈ ਸਪੀਡ ਹੈ, ਹਾਈ ਸਪੀਡ ਹੈ।
ਹਾਂ, ਹਾਈ ਸਪੀਡ ਹੈ। ਹਾਂਜੀ,
ਤੇ ਮੂਹਰੇ ਆ ਗਿਆ ਪੈਂਹਠ ਬਾਈ, ਇਹਦੇ ਬਾਰੇ ਬਾਈ ਦੱਸੀ ਇਹਦਾ।
ਪੈਂਹਠ ਬਾਈ। ਇਹ ਬਾਈ ਜੀ ਦੋ ਹਜ਼ਾਰ ਬਾਰਾਂ ਮਾਡਲ ਆ, ਸਾਰਾ ਜੈਨੂਅਨ ਟਰੈਕਟਰ ਹੈ, ਪਾਵਰ ਸਟੀਅਰਿੰਗ ਆ, ਠੀਕ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਟਾਇਰ ਇਹਦੇ ਤਕਰੀਬਨ ਹੋਣਗੇ ਸੱਤਰ ਪੈਸੇ।
ਸੱਤਰ ਪੈਸੇ ਟਾਇਰ ਨੇ ਮਿੱਤਰੋ।
ਹਾਂਜੀ,
ਚੌਕੜਾ ਟਰੈਕਟਰ ਚੈੱਕ ਕਰ ਸਕਦੇ ਹੋ। ਆਹ ਰੰਗ ਪੇਂਟ ਜਿਹਾ ਕਰਾਇਆ ਕਿ ਨਾ ਇਦਾਂ ਹੀ ਆ ਇਹ?
ਐਦਾਂ ਹੀ ਆ, ਐਦਾਂ ਹੀ ਆ ਬਾਈ ਜੀ।
ਇਦਾਂ ਹੀ ਆ ਬਾਈ।
ਹਾਂਜੀ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਪ੍ਰੈਸ਼ਰ ਹੋਇਆ ਹੋਇਆ। ਤੇ ਮਾਡਲ ਸੀ ਇਹ
ਇਹਦਾ ਬਾਰਾਂ ਜੀ।
ਬਾਰਾਂ, ਬਾਰਾਂ ਮਾਡਲ ਦਾ ਬਾਈ ਜਗਤਾਰ।
ਹਾਂਜੀ, ਪੰਜਾਬ ਨੰਬਰ ਹੈ।
ਪੰਜਾਬ ਨੰਬਰ, ਰੇਟ
ਰੇਟ ਇਹਦਾ ਚਾਰ ਲੱਖ ਤੇ ਤੀਹ ਹਜ਼ਾਰ ਆ ਜੀ।
ਦੇਣਾ
ਬਸ ਦਸ ਪੰਦਰਾਂ ਹਜ਼ਾਰ ਡਿਸਕਾਊਂਟ ਕਰ ਦਿਆਂਗੇ ਜੀ।
ਦਸ ਪੰਦਰਾਂ ਹਜ਼ਾਰ ਰੁਪਇਆ ਡਿਸਕਾਊਂਟ ਮਿੱਤਰੋ ਇਹ ਟਰੈਕਟਰ 'ਚੋਂ ਹੋ ਜਾਊਗਾ। ਚੰਗਾ ਟਰੈਕਟਰ ਹੈ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ ਡੀ ਆਈ, ਤੇ ਇਹਦੇ ਬਾਰੇ ਦੱਸੀ ਬਾਈ ਕਰਾ।
ਇਹ ਬਾਈ ਦੋ ਹਜ਼ਾਰ ਦੋ ਮਾਡਲ ਆ, ਪੰਜਾਬ ਨੰਬਰ ਹੈ।
ਹਾਂਜੀ, ਠੀਕ ਹੈ ਜੀ।
ਟਾਇਰ ਇਹਦੇ ਚਾਰੇ ਸੱਠ ਪੈਸੇ ਆ।
ਸੱਠ ਪੈਸੇ।
ਹਾਂਜੀ, ਰਬੜ ਵਾਲੇ ਆ ਵੇਟ ਬਾਈ, ਪਹਿਲਾਂ ਹੀ ਦੱਸ ਦਿੰਦੇ ਆ।
ਵੇਟ ਬੂਟ ਰਬੜ ਵਾਲੇ ਤਾਂ ਨਹੀਂ? ਵੇਟ ਰਬੜ ਵਾਲੇ ਨੇ ਬਾਈ।
ਹਾਂ, ਇੰਜਨ ਗੇਅਰ ਦਾ ਵਾਹ ਕੇ ਸੌਦਾ ਕਰ ਸਕਦੇ ਆ।
ਤੇ ਟਰੈਕਟਰ ਚੈੱਕ, ਇੰਜਨ ਗੇਅਰ ਦਾ ਬਾਈ ਕਹਿੰਦਾ ਵਾਹ ਕੇ ਸੌਦਾ ਕਰ ਸਕਦੇ ਆ।
ਤੇਲ ਬ੍ਰੇਕਾਂ।
ਰੰਗ ਤੇਲ ਬਰੇਗਾ।
ਹਾਂਜੀ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦਾ ਬਾਈ ਕਹਿੰਦਾ ਰੀਜਨਲ ਹੈ।
ਰੀਨਲ ਹੈ।
ਮਗਰਿਆਟ ਮਗਰਿਆਟ ਜੇ
ਮਗਰਾੜ ਚਰਦੇ ਹੋਏ ਉਹਨਾਂ ਦੇ ਗਾਂਹ ਪਿੱਛੋਂ ਹੀ ਹੋਏ ਵੇ ਆ, ਹੋਰ ਸਾਰਾ ਰੀਨਲ ਆ ਟਰੈਕਟਰ।
ਚਿਰਦੇ ਹੋਏ ਹੋਏ ਨੇ, ਹੋਰ ਸਾਰਾ ਰੀਜਨਲ ਹੈ, ਮਗਰਿਆਟ ਚਿਰਦੇ ਹੋਏ ਹੋਏ ਨੇ ਬਾਈ, ਦੇਖ ਸਕਦੇ ਹੋ। ਤੇ ਮਾਡਲ ਕਿੰਨੇ ਸੀ ਤੇ ਰੇਟ
ਦੋ ਹਜ਼ਾਰ ਦੋ ਆ ਜੀ। ਇਹਦਾ ਦੋ ਲੱਖ ਦਸ ਹਜ਼ਾਰ ਰੇਟ ਕਰਦੇ ਆ, ਇੱਕ ਲੱਖ ਨੱਬੇ ਹਜ਼ਾਰ ਦਾ ਦੇ ਦਿਆਂਗੇ।
ਇੱਕ ਲੱਖ ਨੱਬੇ ਹਜ਼ਾਰ ਦਾ ਮਿੱਤਰੋ ਇਹ ਬਣੂਗਾ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ।
ਹਾਂਜੀ,
ਜਗਤਾਰ, ਜਿਹੜੇ ਇਸ ਤੋਂ ਇਲਾਵਾ ਘਰੇ ਖੜੇ ਨੇ ਉਹ ਕਲੇ ਕਲੇ ਟਰੈਕਟਰ ਦੀ ਜਾਣਕਾਰੀ ਦੇ ਦਿਓ।
ਜਿਹੜੇ ਬਾਈ ਘਰੇ ਖੜੇ ਆ ਟਰੈਕਟਰ, ਇੱਕ ਤਾਂ ਖੜਾ ਆਪਣੇ ਕੋਲੇ ਸੋਨਾਲੀਕਾ ਦਸ ਮਾਡਲ ਡੀ ਆਈ, ਪੂਰਾ ਸੁਨੱਖਾ, ਮੋਗਾ ਨੰਬਰ, ਇੰਜਨ ਗੇਅਰ ਦਾ ਸਹੀ, ਵਾਹ ਕੇ ਸੌਦਾ ਕਰ ਸਕਦੇ ਆਪਣੇ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ,
ਉਹ ਆਪਾਂ ਟਰੈਕਟਰ ਦੇ ਦਿਆਂਗੇ ਸਾਢੇ ਤਿੰਨ ਲੱਖ ਦਾ, ਟਾਇਰ ਉਹਦੇ ਚਾਰੇ ਅੱਧੇ ਆ।
ਠੀਕ ਹੈ, ਠੀਕ ਹੈ ਜੀ,
ਠੀਕ ਹੈ ਜੀ। ਇੱਕ ਹੈਗਾ ਜਿਹੜਾ ਦੋ ਹਜ਼ਾਰ ਇੱਕੀ ਮਾਡਲ ਦੋ ਸੌ ਪੈਂਹਠ ਪਾਵਰ ਸਟੀਅਰਿੰਗ, ਠੀਕ ਹੈ, ਉਹ ਦੇ ਦਿਆਂਗੇ ਆਪਾਂ ਟਰੈਕਟਰ ਸਾਢੇ ਤਿੰਨ ਲੱਖ।
ਠੀਕ ਹੈ ਜੀ, ਠੀਕ ਹੈ ਜੀ,
ਇੱਕ ਹੈਗਾ ਆਪਣੇ ਕੋਲੇ ਪੰਜਾਹ ਵਾਲਾ ਉੱਨੀ ਮਾਡਲ ਸੋਨਾਲੀਕਾ, ਉਹ ਦੇ ਦਿਆਂਗੇ ਆਪਾਂ, ਉਹਦੇ ਟਾਇਰ ਤੁਸੀਂ ਨਾਲ ਦੇ ਅੱਸੀ ਪੈਸੇ ਲਾ ਲਓ ਜੀ ਚਾਰੇ, ਉਹ ਦੇ ਦਿਆਂਗੇ ਆਪਾਂ ਟਰੈਕਟਰ ਚਾਰ ਲੱਖ ਪਝੱਤਰ ਹਜ਼ਾਰ ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇੱਕ ਹੈਗਾ ਆਪਣੇ ਕੋਲੇ ਚਾਰ ਸੌ ਪਝੱਤਰ ਡਬਲ ਕਲੱਚ ਦਸ ਮਾਡਲ, ਉਹ ਟਰੈਕਟਰ ਦੇ ਦਾਂਗੇ ਸਵਾ ਤਿੰਨ ਲੱਖ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਵੀ ਟਾਇਰ ਅੱਸੀ ਪੈਸੇ ਆ, ਹੈ ਸਾਰਾ ਜੈਨੀਅਨ ਹੈ, ਸਾਰਾ ਜੈਨੀਅਨ।
ਠੀਕ ਹੈ ਜੀ। ਸਾਰਾ ਜੈਨੂਅਨ ਹੈ। ਠੀਕ ਹੈ ਜੀ। ਲੋਕੇਸ਼ਨ ਦੁਬਾਰਾ ਬੋਲ ਦਿਓ ਜੀ।
ਲੋਕੇਸ਼ਨ ਪਿੰਡ ਮਾਣੂਕੇ ਗਿੱਲ, ਨਿਹਾਲ ਸਿੰਘ ਵਾਲਾ ਤਹਿਸੀਲ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ ਬਾਈ ਜੀ?
ਪਚਾਨਵੇਂ ਛੇ ਨੜਿਨਵੇਂ ਛਿਆਹਠ ਪੰਜ ਸੌ ਅੱਠ, ਪਚਾਨਵੇਂ ਛੇ ਨੜਿਨਵੇਂ ਛਿਆਹਠ ਪੰਜ ਸੌ ਅੱਠ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ, ਬਹੁਤ ਵਧੀਆ ਲੱਗਿਆ ਮਿਲ ਕੇ।
ਧੰਨਵਾਦ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਅਗਲੀ ਵੀਡੀਓ ਨਾਲ ਮਿਲਦੇ ਆਂ। ਸਤਿ ਸ੍ਰੀ ਅਕਾਲ ਜੀ।